satshriakal ji, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆ 9 ਜੂਨ 2025 ਤੇ ਦਿਨ ਹੈਗਾ ਸੋਮਵਾਰ ਦਾ ਤੇ ਆਪਾਂ ਕਰ ਰਹੇ ਹਾਂ ਸਵੇਰ ਦੀ ਤਿਆਰੀ। ਤੇ ਮੈਂ ਜਿਹੜੇ ਕੱਲ੍ਹ ਉਹ ਬਣਾਇਆ ਸੀਗਾ ਆਮਲਾ ਰੀਠਾ ਸ਼ਿਕਾਕਾਈ ਦਾ ਪਾਣੀ, ਉਹ ਰਾਤੀ ਮੈਂ ਆਪਣੇ ਵਾਲਾਂ ਤੇ ਲਗਾ ਲਿਆ ਸੀਗਾ ਤੇ ਸਵੇਰੇ ਉੱਠ ਕੇ ਮੈਂ ਸਿਰ ਧੋ ਲਿਆ ਤੇ ਵਾਲ ਮੇਰੇ ਬਹੁਤ ਸੋਹਣੇ ਹੋ ਗਏ ਆ। ਹਜੇ ਮੈਂ ਉਹਨੂੰ ਛਾਣਿਆ ਨਹੀਂ ਹੈਗਾ, ਉਹਦੇ ਵਿੱਚੋਂ ਥੋੜ੍ਹਾ ਜਿਹਾ ਪਾਣੀ ਮੈਂ ਇੱਦਾਂ ਹੀ ਕੱਢ ਲਿਆ ਸੀਗਾ, ਚਾਹ ਪੁੰਨੀ ਦੇ ਵਿੱਚ ਪਾ ਕੇ ਉਹਨੂੰ ਛਾਣ ਲਿਆ ਸੀਗਾ ਤੇ ਉਹ ਮੈਂ ਲਗਾਇਆ ਰਾਤੀ, ਕਿਉਂਕਿ ਅੱਜ ਮੈਂ ਸਿਰ ਧੋਣਾ ਸੀ। ਕੱਲ੍ਹ ਮੰਗਲਵਾਰ ਆ, ਫਿਰ ਮੈਂ ਸਿਰ ਨਹੀਂ ਧੋਣਾ ਹੈਗਾ। ਸੋ ਹੁਣ ਆਪਾਂ ਲਗਾਉਂਦੇ ਆ ਤੜਕਾ ਤੇ ਉਹਦੇ ਵਾਸਤੇ ਮੈਂ ਕੱਟ ਲਿਆ ਆਪਣਾ ਘੀਆ। ਅੱਜ ਆਪਾਂ ਬਣਾਵਾਂਗੇ ਘੀਆ ਦੀ ਸਬਜ਼ੀ ਦਾਦੀ ਤੇ ਨਾਨੀ ਦੇ ਸਟਾਈਲ ਦੇ ਵਿੱਚ। ਉਹਦੇ ਲਈ ਮੈਂ ਕੁੱਟ ਲਿਆ ਸਾਰਾ ਜਿਹੜਾ ਵੀ ਆਪਾਂ ਤੜਕਾ ਲਗਾਉਣਾ ਹੈ, ਜੋ ਵੀ ਇਹਦੇ ਵਿੱਚ ਚੀਜ਼ਾਂ ਪਾਣੀਆਂ ਉਹ ਸਾਰੀਆਂ ਮੈਂ ਕੁੰਡੇ ਦੇ ਵਿੱਚ ਹੀ ਕੁੱਟ ਲਈਆਂ ਨੇ, ਸਿਰਫ ਟਮਾਟਰ ਨੂੰ ਛੱਡ ਕੇ। ਟਮਾਟਰ ਆਪਾਂ ਅਲੱਗ ਤੋਂ ਪਾਵਾਂਗੇ ਇਹਦੇ ਵਿੱਚ। ਪਿਆਜ਼, ਲਸਣ, ਅਦਰਕ, ਹਰੀ ਮਿਰਚ, ਜੀਰਾ, ਹਲਦੀ, ਜੋ ਵੀ ਇਹਦੇ ਵਿੱਚ ਤੜਕੇ 'ਚ ਅਸੀਂ ਮਸਾਲੇ ਪਾਉਂਦੇ ਹਾਂ, ਉਹ ਸਾਰੇ ਆਪਾਂ ਕੁੰਡੇ ਦੇ ਵਿੱਚ ਹੀ ਕੁੱਟ ਲਏ ਨੇ। ਤੇ ਇੱਧਰ ਮੇਰਾ ਹੋ ਗਿਆ ਤੇਲ ਗਰਮ ਤੇ ਫਟਾਫਟ ਆਪਾਂ ਪਾਉਣੇ ਆ। ਇੱਧਰ ਸਾਈਡ ਦੇ ਉੱਪਰ ਆਪਾਂ ਆਪਣਾ ਆਟਾ ਵੀ ਗੁੰਨ ਕੇ ਰੱਖ ਲਿਆ ਹੈ। ਜਦੋਂ ਮਸਾਲਾ ਕੁੱਟ ਕੇ ਪਾਉਂਦੇ ਆ ਨਾ, ਤਾਂ ਉਹਦੀ ਜਿਹੜੀ ਖੁਸ਼ਬੂ ਆ ਉਹ ਅਲੱਗ ਹੀ ਆਉਂਦੀ ਹੈ। ਹੁਣ ਮੈਂ ਤੁਹਾਨੂੰ ਖੁਸ਼ਬੂ ਤਾਂ ਦੱਸ ਨਹੀਂ ਸਕਦੀ, ਪਰ ਖੁਸ਼ਬੂ ਇਹਦੀ ਬਹੁਤ ਸੋਹਣੀ ਆ ਰਹੀ ਹੈ। ਉਸ ਤੋਂ ਬਾਅਦ ਆਪਾਂ ਕੱਟਾਂਗੇ ਟਮਾਟਰ ਜਿਹੜੇ ਇਹਦੇ ਵਿੱਚ ਪਾਉਣੇ ਨੇ।
ਚਲੋ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਥੋੜੇ ਟਾਈਮ ਬਾਅਦ। One pencil,
Two pencil, three pencils.
ਜੋਬਨ ਪੜ੍ਹਦਾ ਹੈ?
ਮੈਂ ਉਹਦੇ ਪਿੱਛੇ ਪਿੱਛੇ ਬੋਲਣ ਨੂੰ ਕਹਿ ਰਹੀ ਹਾਂ। ਦੇਖੋ, One pencil, three pencil, oh,
One pencil, three pencil.
ਫੰਬਲ ਕਰਤਾ ਸੀਰਤ ਨੇ।
ਗਲਤੀ ਕਰਤੀ।
ਗਲਤੀ ਕਰਤੀ। ਕੱਲ ਜੋਬਨ ਕਿੱਥੇ ਗਿਆ ਸੀਗਾ ਬਈ?
ਲਾਲ ਵਾਲੀ ਕੀੜੀ।
ਲਾਲ ਵਾਲੀ ਕੀੜੀ ਕਿੱਥੋਂ ਆ ਗਈ? ਆ ਲੇਜ਼ ਰੱਖੇ ਆ ਉੱਪਰ ਤੁਸੀਂ। ਦੇਖ, ਇਹਦੇ ਵਿੱਚ ਹੈਗਾ ਪੂਰਾ ਚੂਰਾ। ਲੈ ਦੇ ਉਰੇ, ਮੈਂ ਡਸਟਬਿਨ 'ਚ ਸਿੱਟ ਦੂੰ।
ਨਹੀਂ ਨਹੀਂ, ਮੈਂ ਖਾਣਾ।
ਚੱਲ, ਤਾਂ ਹੀ ਤਾਂ ਫਿਰ ਕੀੜੀਆਂ ਆਉਂਦੀਆਂ ਨੇ। ਇਹੋ ਜਿਹੇ ਕੰਮ ਕਰਦੇ ਆ ਬੱਚੇ। ਜੋਬਨ, ਜੋਬਨ ਨਾਲ ਗੱਲ ਕਰ ਰਿਹਾ ਮੈਂ। ਜੋਬਨ ਕਿੱਥੇ ਗਿਆ ਸੀ ਕੱਲ? ਕਿੱਥੇ ਘੁੰਮੀ ਕਰਕੇ ਆਏ ਆ ਕੱਲ? ਵਾਟਰ ਪਾਰਕ ਗਿਆ ਸੀ?
ਹਾਂ, ਵਾਟਰ ਪਾਰਕ।
ਵਾਟਰ ਪਾਰਕ ਗਿਆ ਸੀ।
ਹਾਂ।
ਉਹ ਕੀ ਕੀਤਾ ਸੀ ਉੱਥੇ?
ਸਾਈਡ ਤੇ ਬਾਈ ਸੀ।
ਹੈਂ?
ਵੱਡੀ ਸਾਈਡ ਤੇ।
ਵੱਡੀ ਸਲਾਈਡ ਤੇ ਬੈਠਾ ਸੀ?
ਹਾਂ।
ਹਾਂ।
ਨਹੀਂ, ਉਹਦੀ ਮੰਮੀ ਲਾਈ।
ਹਾਏ, ਇੰਨੇ ਮਜ਼ੇ ਕਰਕੇ ਆਇਆ ਸੀ ਜੋਬਨ, ਹੈ ਨਾ?
ਮੈਂ ਦੀਦੀ ਵੀ ਕਰਕੇ ਆਈ।
ਹਾਂ, ਦੀਦੀ ਆਪਣੀ ਟ੍ਰਿਪ ਤੇ ਗਈ ਸੀ ਨਾ, ਦੀਦੀ ਨੇ ਵੀ ਬਹੁਤ ਇੰਜੋਏ ਕਰਿਆ ਸੀ। ਹੋਰ ਕੀ ਕੀਤਾ ਸੀਗਾ? ਹੋਰ ਕੀ ਕੀਤਾ ਸੀਗਾ? ਨਹਾਈਆਂ ਕਰੀਆਂ ਸੀ ਪਾਣੀ 'ਚ?
ਹਾਂ, ਨਹੀਂ।
ਅੱਛਾ।
ਮੈਂ ਤੇ ਸਾਬਣ ਤੇ ਅੱਖਾਂ ਤੇ ਲਾਈ ਸੀ।
ਕੀ?
ਅੱਖਾਂ ਤੇ ਸਾਬਣ।
ਅੱਖਾਂ ਤੇ ਸਾਬਣ ਲਾਈ ਸੀ?
ਹਾਂ।
ਕਿਹਨੇ ਲਾਤੀ?
ਮੰਮਾ ਨੇ।
ਮੰਮਾ ਨੇ ਅੱਖਾਂ ਤੇ ਕਾਹਤੇ ਲਾਤੀ?
ਲਾਈ ਸੀ।
ਹੈਂ?
ਲਾਈ ਸੀ।
ਕਿਉਂ ਲਾਈ ਸੀ?
ਲਾਈ ਸੀ।
ਅੱਛਾ, ਤੂੰ ਦੀਦੀ ਨੂੰ ਨਹੀਂ ਲੈ ਕੇ ਗਿਆ ਹੈਗਾ? ਦੀਦੀ ਕਹਿੰਦੀ ਜੋਬਨ ਮੈਨੂੰ ਨਹੀਂ ਲੈ ਕੇ ਗਿਆ। ਦੀਦੀ ਕਹਿੰਦੀ ਜੋਬਨ ਮੈਨੂੰ ਲੈ ਕੇ ਨਹੀਂ ਗਿਆ। ਪਰਸੋਂ ਦੀਦੀ ਨੇ ਤੇਰੇ ਲਈ ਫਾਈਟ ਕਰੀ ਸੀਗੀ। ਹੈਂ? ਬੋਲਦਾ ਨਹੀਂ ਹੁਣ?
ਨਾ।
ਬੋਲਣਾ ਨਹੀਂ? ਕਿਉਂ?
ਨਾ ਪੁੱਛੋ।
ਅੱਛਾ, ਇੱਧਰ ਨੂੰ ਤਾਂ ਮੂੰਹ ਕਰ, ਇੱਧਰ ਨੂੰ ਦਿਖਾ। ਪਿੱਠ ਕਰਕੇ, ਕੈਮਰੇ ਵੱਲ ਪਿੱਠ ਕਰਕੇ ਬੈਠ ਜਾਂਦਾ ਏ। ਸ਼ਰਮਾਂਦਾ ਏ ਸਾਡਾ ਮੁੰਡਾ ਬਹੁਤ ਜ਼ਿਆਦਾ। ਜੋਬੂ, ਇੱਧਰ ਤਾਂ ਦੇਖ, ਇੱਧਰ ਤਾਂ ਦੇਖ।
ਓਏ।
ਕਿਹੜੀ ਕਿਹੜੀ ਟ੍ਰੇਨ ਦੇਖਣੀ ਹੈ ਟੀਵੀ 'ਚ?
ਥੋਮਸ।
ਥਾਮਸ ਦੇਖਣੀ ਹੈ ਨੇ।
ਦੀਦੀ ਨੇ ਉਹਦੇ ਤੇ ਮੋਟੂ ਪਤਲੂ ਲਾਈ ਸੀ।
ਦੀਦੀ ਨੇ ਮੋਟੂ ਪਤਲੂ ਲਾਤਾ ਸੀ?
ਹਾਂ।
ਥਾਮਸ ਨਹੀਂ ਲਾਈ? ਹਾਂ।
ਜੀ ਚਲੋ, one pencil,
One pencil,
two pencil, Three pencil.
two pencil, Three pencil.
Four pencil.
Four pencil.
ਹਾਂਜੀ, ਤਾਂ ਆਪਣੇ ਸੂਟ ਬਣ ਕੇ ਅੱਜ ਰੈਡੀ ਹੋ ਗਏ ਸੀਗੇ ਕਸਟਮਰ ਨੂੰ ਦੇਣ ਵਾਸਤੇ। ਮੈਂ ਸਾਰੇ ਰੈਡੀ ਕਰਤੇ ਸੀ ਕਿਉਂਕਿ ਕਈ ਦਿਨਾਂ ਤੋਂ ਕੰਮ ਨਹੀਂ ਹੋ ਰਿਹਾ ਸੀਗਾ। ਸੀਰਤ ਘਰ ਹੋਣ ਕਰਕੇ ਕੰਮ ਘੱਟ ਹੁੰਦਾ ਹੈ। ਹਾਂਜੀ, ਇੱਥੇ ਆਪਾਂ ਕਟਿੰਗ ਕਰ ਰਹੇ ਸੀਗੇ ਕਾਫਤਾਨ। ਇਹ ਪਾਕਿਸਤਾਨੀ ਦੁਪੱਟੇ ਦਾ ਕਾਫਤਾਨ ਬਣਵਾਉਣ ਵਾਸਤੇ ਦਿੱਤਾ ਸੀਗਾ ਕਿਸੇ ਨੇ, ਤੇ ਇਹਦੇ 'ਚ ਸਾਰੇ ਲੱਗੇ ਹੋਏ ਸੀਗੇ ਸ਼ੀਸ਼ੇ, ਮੋਤੀ। ਪਹਿਲਾਂ ਉਹ ਆਪਾਂ ਸਾਰੇ ਉਤਾਰੇ। ਉਸ ਤੋਂ ਬਾਅਦ ਇਹਨੂੰ ਆਪਾਂ ਆਲੇ ਦੁਆਲੇ ਤੋਂ ਸਾਰੇ ਕਟਿੰਗ ਕਰ ਲਿਆ। ਇਹਦੀ ਕੰਨੀ ਵਗੈਰਾ ਲਾਤੀ ਆਪਾਂ ਸਾਰੀ। ਲਾਉਣ ਤੋਂ ਬਾਅਦ ਇਹਨੂੰ ਚਾਰੇ ਪਾਸੇ ਤੋਂ ਆਪਾਂ ਕਰ ਲਿਆ ਸਟਿਚ। ਵੈਸੇ ਆਪਾਂ ਇਹਦੇ 'ਤੇ ਲੈਸ ਵੀ ਲਗਾ ਸਕਦੇ ਸੀਗੇ, ਪਰ ਉਹਨਾਂ ਨੇ ਕਿਹਾ ਸੀ ਕਿ ਸਿੰਪਲ ਹੀ ਰੱਖਿਓ, ਲੈਸ ਲੱਗੀ ਹੋਈ ਜ਼ਿਆਦਾ ਅੱਛੀ ਲੱਗਦੀ ਹੈ ਕਾਫਤਾਨ ਦੇ ਉੱਪਰ। ਪਰ ਇਹ ਵੈਸੇ ਹੀ ਕਾਫੀ ਹੈਵੀ ਆ ਕਿਉਂਕਿ ਇਹ ਹੈਗਾ ਇਹ ਥੋੜ੍ਹਾ ਜਿਹਾ ਸਿੰਥੈਟਿਕ ਕੱਪੜਾ ਏ। ਫੋਲ ਬਹੁਤ ਅੱਛੀ ਆਊਗੀ ਇਹਦੀ। ਤੇ ਇਹਦੇ ਗਲੇ 'ਤੇ ਆਪਾਂ ਹਲਕੀ ਜਿਹੀ ਲੈਸ ਲਗਾ ਕੇ ਇਹਨੂੰ ਆਪਾਂ ਸਟਿਚ ਕਰਨਾ ਸੀਗਾ ਤੇ ਕਾਫੀ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਇਹਨੂੰ ਸਟਿਚ ਕਰਨ ਨੂੰ, ਥੋੜ੍ਹਾ ਜਿਹਾ ਹੀ ਕੰਮ ਹੁੰਦਾ ਏ। ਤੇ ਬਾਕੀ ਸੂਟ ਰੈਡੀ ਕਰਨ ਤੋਂ ਬਾਅਦ ਮੈਂ ਸੋਚਿਆ, ਮੈਂ ਕਿਹਾ ਚਲੋ ਇਹਨੂੰ ਵੀ ਹੁਣ ਰੈਡੀ ਕਰ ਹੀ ਦਿੰਦੀ ਹਾਂ। ਤੇ ਇੱਥੇ ਮੈਂ ਇਹਦੀ ਕਟਿੰਗ ਕਰ ਰਹੀ ਸੀਗੀ ਤੇ ਇਹਨੂੰ ਥੋੜ੍ਹੀ ਜਿਹੀ ਸ਼ੋਲਡਰ ਉੱਤੋਂ ਸਲੋਪ ਡਾਊਨ ਕਰਕੇ ਥੋੜ੍ਹਾ ਜਿਹੀ ਅੱਛੀ ਫਿਟਿੰਗ ਆ ਜਾਂਦੀ ਹੈ ਇਹਦੀ। ਤਾਂ ਇਹਦੀਆਂ ਆਪਾਂ ਦੋ ਤਿੰਨ ਸਿਲਾਈਆਂ ਦੇ ਵਿੱਚ ਬਣ ਜਾਂਦਾ, ਬਹੁਤ ਈਜ਼ੀ ਆ। ਤੁਸੀਂ ਵੀ ਜੇ ਤੁਹਾਡੇ ਕੋਲ ਇਹੋ ਜਿਹਾ ਕੋਈ ਦੁਪੱਟਾ ਪਿਆ ਏ, ਕੋਈ ਵੀ ਪੁਰਾਣਾ ਦੁਪੱਟਾ, ਕਈ ਵਾਰ ਹੁੰਦਾ ਨਾ ਕਿ ਸੂਟ ਫਟ ਜਾਂਦੇ ਨੇ ਤੇ ਦੁਪੱਟੇ ਆਪਣੇ ਪਏ ਰਹਿ ਜਾਂਦੇ ਨੇ, ਜਿਹੜੇ ਸਿੱਟਣ ਨੂੰ ਵੀ ਜੀਅ ਨਹੀਂ ਕਰਦਾ, ਨਾ ਕਿਸੇ ਨੂੰ ਦੇਣ ਨੂੰ ਜੀਅ ਕਰਦਾ ਏ, ਤਾਂ ਤੁਸੀਂ ਉਹਨਾਂ ਨੂੰ ਆਪਣੇ ਲਈ ਕਾਫਤਾਨ ਬਣਾ ਸਕਦੇ ਹੋ। ਇਹ ਬਹੁਤ ਵਧੀਆ ਕਾਫਤਾਨ ਇਹਦਾ ਬਣ ਜਾਣਾ ਆ, ਕਿਉਂਕਿ ਇਹ ਦੁਪੱਟੇ ਯੂਜ਼ ਤਾਂ ਹੁੰਦੇ ਨਹੀਂ ਹੈਗੇ, ਸਿੱਪੀਆਂ, ਸਿਤਾਰੇ, ਸ਼ੀਸ਼ੇ ਲੱਗੇ ਹੁੰਦੇ ਨੇ ਤੇ ਜਦੋਂ ਆਪਾਂ ਉੱਪਰ ਲੈਂਦੇ ਹਾਂ ਤਾਂ ਅਨਕੰਫਰਟੇਬਲ ਜਿਹਾ ਰਹਿੰਦਾ ਆ। ਉੱਦਾਂ ਲਏ ਹੋਏ ਸੋਹਣੇ ਲੱਗਦੇ ਆ। ਤੇ ਕਾਫਤਾਨ ਇਹਦਾ ਬਹੁਤ ਵਧੀਆ ਬਣ ਜਾਣਾ ਆ। ਕੱਲ੍ਹ ਨੂੰ ਮੈਂ ਤੁਹਾਨੂੰ ਚੈੱਕ ਕਰਵਾਉਂਗੀ ਇਹਨੂੰ। ਅੱਜ ਆਪਣਾ ਸਟਿਚ ਹੋ ਜਾਣਾ ਹੈ ਹੁਣ। ਕੱਲ੍ਹ ਸਵੇਰੇ ਮੈਂ ਤੁਹਾਨੂੰ ਨਵੇਂ ਆਪਣੇ ਵਲੌਗ ਦੇ ਵਿੱਚ ਇਹਦੀ ਫਾਈਨਲ ਲੁੱਕ ਚੈੱਕ ਕਰਵਾਉਂਗੀ। ਤਾਂ ਤੁਸੀਂ ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ, ਜੇ ਦੇਖਦੇ ਹੋ ਤਾਂ ਲਾਈਕ ਕਰ ਦਿਆ ਕਰੋ। ਤੇ ਡੇਲੀ ਆਪਣਾ ਜਿਹੜਾ ਵਲੌਗ ਆ ਉਹ ਸਵੇਰੇ 8 ਵਜੇ ਆ ਜਾਂਦਾ ਏ। ਆ ਗਿਆ ਵੀ ਕੋਕੋ। ਕੋਕੋ, ਦੇਖੋ ਸੀਰਤ ਦੀ ਡਰੈਸ। ਸੀਰਤ ਹਜੇ ਕੰਪਲੀਟ ਨਹੀਂ ਹੋਈ ਹੈਗੀ, ਉਹਨੂੰ ਖੋਲ ਦੋ। ਖੋਲੋ ਉਹਨੂੰ, ਕੰਪਲੀਟ ਨਹੀਂ ਹੋਈ ਹਜੇ। ਚਲੋ ਫਿਰ ਤੁਸੀਂ ਹੁਣੀ ਗੰਦੀ ਕਰ ਲੈਣੀ ਆ। ਸੀਰਤ, ਗੰਦੀ ਹੋ ਜੂ, ਧਾਗੇ ਨਿਕਲ ਜਾਣਗੇ ਫਿਰ। ਕਿੱਥੇ ਆ?
ਹਾਂਜੀ, ਅੱਜ ਆਪਾਂ ਆਪਣਾ ਕੰਮ ਜਲਦੀ ਜਲਦੀ ਖਤਮ ਕਰ ਲਿਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਰਸੋਈ ਦੇ ਵਿੱਚ ਖੜਨਾ ਤਾਂ ਬਹੁਤ ਮੁਸ਼ਕਿਲ ਲੱਗ ਰਿਹਾ ਸੀ ਮੈਨੂੰ ਵੀ, ਤੇ ਅੱਜ ਮੈਂ ਫਟਾਫਟ ਜਲਦੀ ਆਪਣਾ ਡਿਨਰ ਵਗੈਰਾ ਬਣਾ ਕੇ ਰੈਡੀ ਕਰ ਲਿਆ। ਤੇ ਮੈਂ ਤੁਹਾਨੂੰ ਦਿਖਾਉਣਾ ਸੀਗਾ ਜਿਹੜਾ ਆਪਾਂ ਕੱਲ ਬਣਾਇਆ ਸੀ ਆਮਲਾ ਰੀਠਾ ਸ਼ਿਕਾਕਾਈ ਦਾ ਪਾਣੀ, ਉਹ ਸਾਰਾ ਮੈਂ ਛਾਣ ਲਿਆ। ਛਾਣ ਕੇ ਆਪਾਂ ਇਹ ਜਿਹੜੀ ਕੰਚ ਦੀ ਬੋਤਲ ਆ, ਇਹਦੇ ਵਿੱਚ ਆਪਾਂ ਟ੍ਰਾਂਸਫਰ ਕਰ ਲਿਆ। ਹੁਣ ਆਪਾਂ ਇਹਨੂੰ ਫ੍ਰਿਜ 'ਚ ਰੱਖ ਦਾਂਗੇ। ਇਹਨੂੰ ਆਪਾਂ 15-20 ਦਿਨ, ਮਹੀਨਾ ਆਰਾਮ ਨਾਲ ਯੂਜ਼ ਕਰ ਸਕਦੇ ਆ ਵਾਲਾਂ ਤੇ। ਤੇ ਆਹ ਦੇਖੋ, ਆਹ ਜਿਹੜੇ ਇਹਦੇ ਵਿੱਚ ਪਲਪ ਬਚ ਗਏ ਨੇ, ਤੁਸੀਂ ਇਹਨੂੰ ਦੁਬਾਰਾ ਸਿਰ ਧੋਣ ਲਈ ਯੂਜ਼ ਕਰਨਾ ਚਾਹੋ ਤਾਂ ਤੁਸੀਂ ਕਰ ਸਕਦੇ ਹੋ, ਜੇ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਇਹਨੂੰ ਸਿੱਟ ਸਕਦੇ ਹੋ। ਵੈਸੇ ਤਾਂ ਇਹਨੂੰ ਯੂਜ਼ ਹੋ ਸਕਦੇ ਨੇ ਇਹ, ਇਹਨੂੰ ਆਪਾਂ ਸੁਕਾ ਕੇ ਵੀ ਦੁਬਾਰਾ ਯੂਜ਼ ਕਰ ਸਕਦੇ ਹਾਂ। ਤੇ ਆਹ ਦੇਖੋ ਮੇਰੀ ਉਂਗਲੀਆਂ ਦਾ ਹਾਲ, ਇਹਨਾਂ ਨੂੰ ਮਸਲ ਮਸਲ ਕੇ ਪੂਰੀ ਮੇਰੀ ਆ ਉਂਗਲੀ ਪੂਰੀ ਕਾਲੀ ਹੋ ਗਈ ਸੀ ਤੇ ਮੈਂ ਉਹਨੂੰ ਰਗੜ ਰਗੜ ਕੇ ਝਾਵੇਂ ਨਾਲ ਸਾਫ਼ ਕਰਿਆ ਏ। ਤੇ 2 ਮਿੰਟ ਮੈਂ ਤੁਹਾਨੂੰ ਇੱਕ ਹੋਰ, ਉਸ ਦਿਨ ਆਪਾਂ ਬਣਾਇਆ ਸੀ ਅੰਬ ਦਾ ਅਚਾਰ, ਅੰਬ ਦਾ ਅਚਾਰ ਮੈਂ ਤੁਹਾਨੂੰ ਚੈੱਕ ਕਰਵਾਨੀ ਆ, ਆਪਣਾ ਬਣ ਕੇ ਰੈਡੀ ਹੋ ਗਿਆ ਹੈ। ਆਹ ਦੇਖੋ, ਤੇ ਬਿਲਕੁਲ ਖਾਣ ਵਾਸਤੇ ਰੈਡੀ ਹੈ ਇਹ। ਆਹ ਦੇਖੋ, ਬਿਲਕੁਲ ਗਲ ਕੇ ਟੁੱਟ ਰਿਹਾ ਹੈ ਇਹ ਅਚਾਰ। ਤੇ ਇਹ ਮੈਂ ਤੁਹਾਨੂੰ ਚੈੱਕ ਕਰਵਾਉਣਾ ਸੀ ਕਿਉਂਕਿ ਆਪਾਂ ਆਪਣੇ ਫਰਸਟ ਵਲੌਗ ਦੇ ਵਿੱਚ ਇਹ ਅਚਾਰ ਬਣਾਇਆ ਸੀ ਤੇ ਮੇਰਾ ਟਾਈਮ ਨਹੀਂ ਲੱਗਿਆ ਵੀ ਮੈਂ ਤੁਹਾਨੂੰ ਦਿਖਾਵਾਂ ਇਹ, ਤੇ ਨਾ ਹੀ ਮੈਨੂੰ ਯਾਦ ਸੀ ਕਿਉਂਕਿ ਇਹ ਉੱਪਰ ਹੀ ਮੈਂ ਕੋਠੇ ਤੇ ਇਹਨੂੰ ਧੁੱਪੇ ਰੱਖਦੀ ਸੀ ਤਾਂ ਮੈਂ ਨੀਚੇ ਲੈ ਕੇ ਨਹੀਂ ਆਈ, ਤੇ ਮੈਂ ਇਹਨੂੰ ਅੱਜ ਹੀ ਨੀਚੇ ਲੈ ਕੇ ਆਈ ਹਾਂ। ਤੇ ਇਹ ਖਾਣ ਲਈ ਰੈਡੀ ਆ, ਆਪਾਂ ਇਹਨੂੰ ਇਹਦੇ ਵਿੱਚ ਕੱਢ ਲਿਆ ਹੈ ਤੇ ਮੈਂ ਤੁਹਾਨੂੰ ਖਾ ਕੇ ਦੱਸੂੰਗੀ ਕਿ ਇਹ ਕਿੱਦਾਂ ਦਾ ਬਣਿਆ ਹੈ। ਤੇ ਚਲੋ ਹੁਣ ਆਪਾਂ ਮਿਲਦੇ ਹਾਂ ਕੱਲ੍ਹ ਦੇ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਤੁਸੀਂ ਸਾਨੂੰ ਹਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ thank you so much, bye.